ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਕਿਹਾ ਜਾਂਦਾ ਹੈ ਕਿ ਦੇਸ਼ ਦਾ ਭਵਿੱਖ ਅਧਿਆਪਕਾਂ ਦੇ ਮੋਢਿਆਂ ਤੇ ਟਿਕਿਆ ਹੁੰਦਾ ਹੈ, ਪਰ ਜੇਕਰ ਉਹੀ ਅਧਿਆਪਕ ਠੰਡੀਆਂ ਰਾਤਾਂ 'ਚ ਖੁੱਲ੍ਹੇ ਅਸਮਾਨ ਹੇਠ ਬੈਠੇ ਹੋਣ ਤਾਂ ਫਿਰ ਤੁਸੀਂ ਸੋਚੋ ਕਿੱਥੇ ਜਾ ਰਿਹਾ ਹੈ ਦੇਸ਼ ਦਾ ਭਵਿੱਖ। ਜਿੱਥੇ ਇੱਕ ਪਾਸੇ ਸਰਕਾਰ ਤਬਦੀਲੀ ਅਤੇ ਸਿੱਖਿਆ ਕ੍ਰਾਂਤੀ ਦੇ ਦਾਅਵੇ ਕਰਦੀ ਹੈ, ਉੱਥੇ ਦੂਜੇ ਪਾਸੇ ਕੰਪਿਊਟਰ ਅਧਿਆਪਕ ਆਪਣੇ ਹੱਕਾਂ ਲਈ ਸੜਕਾਂ ਤੇ ਬੈਠੇ ਨੇ ਅਤੇ ਸਰਕਾਰ ਤੋਂ ਸਵਾਲ ਪੁੱਛ ਰਹੇ ਨੇ ਕਿ ਇਹ ਉਹ ਤਬਦੀਲੀ ਹੈ ਜਿਸ ਦਾ ਤੁਸੀਂ ਸੁਪਨਾ ਦਿਖਾਇਆ ਸੀ। ਜਿਹੜੇ ਅਧਿਆਪਕ ਬੱਚਿਆਂ ਨੂੰ ਭਵਿੱਖ 'ਚ ਅੱਗੇ ਵਧਣਾ ਸਿਖਾਉਂਦੇ ਨੇ, ਅੱਜ ਉਹੀ ਆਪਣਾ ਭਵਿੱਖ ਲੱਭ ਰਹੇ ਨੇ। ਜੀ ਹਾਂ, ਇਹ ਕਹਾਣੀ ਹੈ ਪੰਜਾਬ ਦੀਆਂ ਠੰਡੀਆਂ ਰਾਤਾਂ ਦੀ। ਨਾ ਗਰਮ ਰਜ਼ਾਈ ਹੈ, ਨਾ ਹੀ ਟੈਂਟ ਦੀ ਇਜਾਜ਼ਤ ਹੈ, ਸਿਰਫ ਠੰਡੀਆਂ ਹਵਾਵਾਂ ਨੇ ਅਤੇ ਇਹਨਾਂ ਅਧਿਆਪਕਾਂ ਦੇ ਇਰਾਦਿਆਂ ਦੀ ਨਿੱਘ ਹੈ। ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਸਨ, ਜਿਵੇਂ ਕਿ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਦੂਜਾ ਸਿੱਖਿਆ ਪ੍ਰਣਾਲੀ ਵਿੱਚ ਕ੍ਰਾਂਤੀ ਲਿਆਈ ਜਾਵੇਗੀ, ਤੀਜਾ ਅਧਿਆਪਕਾਂ ਨੂੰ ਉਹਨਾਂ ਦਾ ਸਨਮਾਨ ਅਤੇ ਅਧਿਕਾਰ ਦਿੱਤਾ ਜਾਵੇਗਾ। ਪਰ ਅਸਲੀਅਤ ਇਸ ਤੋਂ ਬਿਲਕੁਲ ਵੱਖਰੀ ਹੈ। ਜੀ ਹਾਂ, ਸੰਗਰੂਰ ਵਿੱਚ ਕੰਪਿਊਟਰ ਅਧਿਆਪਕ ਖੁੱਲ੍ਹੇ ਅਸਮਾਨ ਹੇਠ ਧਰਨਾ ਦੇ ਰਹੇ ਨੇ, ਠੰਡੀਆਂ ਹਵਾਵਾਂ ਦੇ ਵਿਚਕਾਰ ਬਿਨਾਂ ਕਿਸੇ ਟੈਂਟ ਅਤੇ ਸਹਾਰੇ ਦੇ। ਉਹ ਸਰਕਾਰ ਦੇ ਦਾਅਵਿਆਂ ਤੇ ਸਵਾਲ ਉਠਾ ਰਹੇ ਨੇ ਤੇ ਪ੍ਰਸ਼ਾਸਨ ਦਾ ਰਵੱਈਆ ਇੰਨਾ ਉਦਾਸੀਨ ਹੈ ਕਿ ਉਹਨਾਂ ਨੂੰ ਟੈਂਟ ਲਗਾਉਣ ਦੀ ਇਜਾਜ਼ਤ ਵੀ ਨਹੀਂ ਦਿੱਤੀ ਗਈ। ਇਸ ਦੇ ਬਾਵਜੂਦ ਸਰਕਾਰ ਦਾ ਰਵੱਈਆ ਉਦਾਸੀਨ ਬਣਿਆ ਹੋਇਆ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਦੇ ਲੋਕ ਅਤੇ ਅਧਿਆਪਕ ਤੁਹਾਨੂੰ ਸਿੱਧਾ ਸਵਾਲ ਪੁੱਛ ਰਹੇ ਨੇ। ਸਭ ਤੋਂ ਪਹਿਲਾ ਸਵਾਲ, ਤੁਸੀਂ ਕਿਹਾ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਫਿਰ ਅੱਜ ਇਹ ਅਧਿਆਪਕ ਸੜਕਾਂ ਤੇ ਕਿਉਂ ਨੇ? ਦੂਜਾ ਸਵਾਲ, ਤੁਸੀਂ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਦੀ ਗੱਲ ਕੀਤੀ ਸੀ, ਫਿਰ ਅਧਿਆਪਕਾਂ ਦਾ ਸਤਿਕਾਰ ਕਿੱਥੇ ਗਵਾਚ ਗਿਆ? ਤੀਜਾ, ਕਿ ਅਧਿਆਪਕਾਂ ਨੂੰ ਪੱਕਾ ਰੁਜ਼ਗਾਰ ਦੇਣ ਦਾ ਵਾਅਦਾ ਸਿਰਫ ਚੋਣ ਨਾਅਰਾ ਸੀ? ਅਧਿਆਪਕਾਂ ਦੀ ਇਹ ਲੜਾਈ ਸਿਰਫ ਨੌਕਰੀਆਂ ਲਈ ਨਹੀਂ ਹੈ, ਇਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਦਾ ਸੱਚ ਸਾਹਮਣੇ ਲਿਆਉਂਦੀ ਹੈ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਧਾਰਨ ਦੀ ਉਮੀਦ ਕਰ ਸਕਦੇ ਹਾਂ ਜਦੋਂ ਅਧਿਆਪਕ ਖੁਦ ਸੁਰੱਖਿਅਤ ਅਤੇ ਸਤਿਕਾਰ ਮਹਿਸੂਸ ਨਹੀਂ ਕਰਦੇ। ਅਧਿਆਪਕ ਸਾਡੇ ਸਮਾਜ ਦੀ ਨੀਂਹ ਨੇ ਅਤੇ ਅੱਜ ਇਹੀ ਅਧਿਆਪਕ ਸੜਕਾਂ ਤੇ ਆ ਕੇ ਸੰਘਰਸ਼ ਕਰ ਰਹੇ ਨੇ ਤਾਂ ਜੋ ਉਹਨਾਂ ਨੂੰ ਆਪਣੇ ਹੱਕ ਮਿਲ ਸਕਣ। ਇਹ ਸਿਰਫ ਅਧਿਆਪਕਾਂ ਦੀ ਨਹੀਂ, ਸਗੋਂ ਸਮੁੱਚੇ ਸਮਾਜ ਦੀ ਲੜਾਈ ਹੈ। ਸਰਕਾਰ ਨੂੰ ਹੁਣ ਆਪਣੇ ਵਾਅਦੇ ਪੂਰੇ ਕਰਨੇ ਪੈਣਗੇ। ਜੇਕਰ ਅਧਿਆਪਕਾਂ ਦੀ ਆਵਾਜ਼ ਨਾ ਸੁਣੀ ਗਈ ਤਾਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੋਂ ਸਵਾਲ ਕਰਨਗੀਆਂ ਕਿ ਜਿਨ੍ਹਾਂ ਤੋਂ ਗਿਆਨ ਪ੍ਰਾਪਤ ਕੀਤਾ ਉਹਨਾਂ ਨਾਲ ਅਸੀਂ ਕੀ ਕੀਤਾ। ਇਹਨਾਂ ਅਧਿਆਪਕਾਂ ਦਾ ਸੰਘਰਸ਼ ਹੀ ਸਾਡਾ ਸੰਘਰਸ਼ ਹੈ। ਆਓ ਅਸੀਂ ਹੁਣ ਇਹਨਾਂ ਅਧਿਆਪਕਾਂ ਦੀ ਆਵਾਜ਼ ਬੁਲੰਦ ਕਰੀਏ ਤਾਂ ਕਿ ਸਰਕਾਰ ਤੱਕ ਇਹ ਸੁਨੇਹਾ ਪਹੁੰਚੇ ਕਿ ਹੁਣ ਵਾਅਦਿਆਂ ਦੀ ਨਹੀਂ, ਕੰਮ ਦੀ ਲੋੜ ਹੈ।